ਇਹ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਵਿਅਕਤੀ ਕੋਈ ਖਾਸ ਕੰਮ ਕਰਦਾ ਲੋਕਾਂ ਦੀ ਗੱਲ ਕਰਦਾ ਹਵਾਮ ਦੀ ਗੱਲ ਕਰਦਾ ਜਨ ਹਿੱਦੀ ਗੱਲ ਕਰਦਾ ਜਾਂ ਸਾਡੇ ਸਮਾਜ ਦੀ ਗੱਲ ਕਰਦਾ ਤੇ ਅਸੀਂ ਉਹਨਾਂ ਨੂੰ ਆਪਣੇ ਮੰਚ ਤੇ ਲਿਆ ਕੇ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਤਾਂ ਕਿ ਬਹੁਤ ਸਾਰੇ ਲੋਕ ਇਹੋ ਜਿਹਾ ਕਾਰਜ ਕਰਨੇ ਚਾਹੁੰਦੇ ਆ ਪਰ ਉਹਨਾਂ ਨੂੰ ਸਹੀ ਮਾਰਗਦਰਸ਼ਕ ਨਹੀਂ ਮਿਲਦਾ ਤੇ ਉਹ ਸਾਡੀ ਗੱਲਬਾਤ ਨੂੰ ਦੇਖ ਕੇ ਉਹ ਇਸ ਤਰ੍ਹਾਂ ਦਾ ਰਸਤਾ ਅਪਣਾ ਸਕਦਾ ਹੈ ਸੋ ਇਸੇ ਤਰ੍ਹਾਂ ਦੀ ਸਖਸ਼ੀ ਸਾਡੇ ਨਾਲ ਨੇ ਪ੍ਰਵਾਸੀ ਭਾਰਤੀ ਕੁਲਵੰਤ ਸਿੰਘ ਸੰਘਾ ਜਿਹੜੇ ਲੰਗੇਰੀਪਿੰਡ ਦੇ ਨਿਵਾਸੀ ਨੇ ਤੇ ਨਾਲ ਦੀ ਨਾਲ ਮਾਹਲਪੁਰ ਦੇ ਵਿੱਚ ਪ੍ਰਿੰਸੀਪਲ ਹਰਬਜਤ ਸਿੰਘ ਸਪੋਰਟਿੰਗ ਕਲੱਬ ਦੇ ਅਧਿਕਾਰਿ ਨੇ ਪਿਛਲੇ ਕਾਫੀ ਸਮੇਂ ਤੋਂ ਚੱਲਦੇ ਆ ਰਹੇ ਨੇ ਤੇ ਇਲਾਕੇ ਦੇ ਨਾਲ ਨਾਲ ਪੂਰੇ ਪੰਜਾਬ ਦੇ ਵਿੱਚ ਆਪਣੇ ਫੁੱਟਬਾਲ ਦੀ ਖੇਡ ਨੂੰ ਪ੍ਰਫੁੱਲਤ ਕਰਨ ਲਈ ਹਰ ਸੰਭਵ ਯਤਨ ਕਰਦੇ ਆ ਰਹੇ ਨੇ ਅੱਜ ਉਹਨਾਂ ਦੇ ਨਾਲ ਇਸ ਖੇਡ ਸੰਬੰਧੀ ਤੇ ਉਹਨਾਂ ਵੱਲੋਂ ਕੀਤੇ ਜਾ ਰਹੇ ਸਮਾਜ ਭਲਾਈ ਦੇ ਕਾਰਜਾਂ ਸੰਬੰਧੀ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ ਫਿਕਰ ਸਾਹਿਬ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਥੋੜਾ ਜਿਆ ਬਰੀਫ ਸਾਡੇ ਦਰਸ਼ਕਾਂ ਨੂੰ ਦੱਸੋ ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਕਿਸ ਸ਼ਖਸੀਅਤ ਦੇ ਨਾਲ ਗੱਲਬਾਤ ਕਰ ਰਹੇ ਹਾਂ ਰਨਕਲਵਾਂ ਸਿੰਘ ਸੰਗਾ ਜੀ ਮੈਂ ਪਿਛਲੇ 10-12 ਸਾਲ ਤੋਂ ਪ੍ਰਿੰਸੀਪਲ ਹਰਪ੍ਰੀਤ ਸਿੰਘ ਸਪੋਰਟਿੰਗ ਕਲੱਬ ਮਾਹਲਪੁਰ ਦੀ ਸੇਵਾ ਦਾ ਮੌਕਾ ਮਿਲਿਆ ਸੇਵਾ ਕਰ ਰਹੇ ਹਾਂ ਤੇ ਜਿਹਦੇ ਬਾਰੇ ਸਰਦਾਰ ਦਰਜੀਤ ਸਿੰਘ ਜੀ ਅਜਰਵਾ ਸਾਹਿਬ ਗੱਲਬਾਤ ਕਰਨਾ ਚਾਹੁੰਦੇ ਨੇ ਤੇ ਸਾਨੂੰ ਤੁਸੀਂ ਕੋਈ ਵੀ ਕੁਐਸਚਨ ਪੁੱਛਣਾ ਅਸੀਂ ਉਹਦਾ ਜਰੂਰ ਬਰੀਫ ਦੇ ਵਿੱਚ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਸੰਘਾ ਸਾਹਿਬ ਜੀ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ 10-12 ਸਾਲ ਤੋਂ ਅਧਿਆਪਕ ਅਤੇ ਸਕੂਲ ਪ੍ਰਿੰਸੀਪਲ ਹੋ ਪਰ ਤੁਸੀਂ ਸਕੂਲਿੰਗ ਕਲੱਬ ਦੀ ਸੇਵਾ ਕਰ ਰਹੇ ਹੋ ਪਰ ਇਸ ਤੋਂ ਪਹਿਲਾਂ ਤੁਸੀਂ ਆਪ ਵੀ ਇਲਾਕੇ ਦੇ ਪ੍ਰਮੁੱਖ ਫੁੱਟਬਾਲ ਰਏ ਹੋ ਉਹ ਜਦੋਂ ਤੁਸੀਂ ਫੁੱਟਬਾਲ ਗੇਮ ਕਦੋਂ ਤੋਂ ਸ਼ੁਰੂ ਕੀਤੀ ਤੇ ਕੀ ਤੁਹਾਡੀ এডੂਕੇਸ਼ਨ ਸੀ ਜਰਵਾ ਸਾਹਿਬ ਸਭ ਤੋਂ ਪਹਿਲਾਂ ਕਾਲਜ ਤੋਂ ਪਹਿਲਾਂ ਅਸੀਂ ਹਾਈ ਸਕੂਲ ਜੋ ਕਿ ਬਿਲਕੁਲ ਨਾਲ ਹੀ ਦੁਆਰ ਹੈ ਕਾਲਜ ਕਾਲਜ ਦੇ ਨਾਲ ਇਸ ਟਾਈਮ ਆਪਾਂ ਸਾਡੇ ਸਪੋਰਟਿੰਗ ਕਲੱਬ ਦੇ ਦਫ਼ਤਰ ਦੇ ਵਿੱਚ ਆਪਾਂ ਬੈਠੇ ਆਂ ਤੇ ਕਾਲਜ ਦੇ ਬਿਲਕੁਲ ਨਾਲ ਦੇ ਇੱਕ ਕੰਪਲੈਕਸ ਹੈਗਾ ਉਹ ਸਕੂਲ ਦਾ ਪਹਿਲਾਂ ਸਕੂਲ ਦੇ ਵਿੱਚ ਰਹੇ ਅਸੀਂ ਤੇ ਉੱਥੋਂ ਹਾਇਰ ਸਕੈਂਡਰੀ ਗਵਰਨਮੈਂਟ ਸੈਨੀਅਰ ਸਕੂਲ ਤੋਂ ਕੀਤੀ ਹੈਗੀ ਆ ਤੇ ਉਸ ਤੋਂ ਬਾਅਦ ਫਿਰ ਇਹ ਕਾਲਜ ਆ ਗਏ ਆ ਕਾਲਜ ਤੋਂ ਬਾਅਦ ਫਿਰ ਅਸੀਂ ਥੋੜਾ ਜਿਹਾ ਸਰਵਿਸ ਦੇ ਵਿੱਚ ਵੀ ਰਹੇ ਆ ਚੰਡੀਗੜ੍ਹ ਪੁਲਿਸ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਿਆ ਤੇ ਜਿੱਥੇ ਇਦਾਂ ਸਕੂਲ ਚ ਖੇਲੇ ਆਂ ਫਿਰ ਕਾਲਜ ਚ ਖੇਲੇ ਆਂ ਉਹਦੇ ਬਾਅਦ ਜਾ ਕੇ ਫਿਰ ਚੰਡੀਗੜ੍ਹ ਖੇਲੇ ਆਂ ਅਸੀਂ ਦੋਸ ਟਰੋਫੀ ਜਿੱਤਣ ਦਾ ਮੌਕਾ ਮਿਲਿਆ ਤੇ ਉਸ ਤੋਂ ਬਾਅਦ ਸਵਾਬ ਬਣ ਗਿਆ ਬਾਹਰ ਜਾਣ ਦਾ ਤਾਂ ਫਿਰ ਹੁਣ ਕਾਫੀ ਲੰਬੇ ਸਮੇਂ ਤੋਂ 85 ਤੋਂ ਬਾਅਦ ਦੇ ਇਸ ਵੇਲੇ ਮਨੂੰ ਆਪਣਾ ਯੂਕੇ ਚ ਵਸਾ ਹੈਗਾ ਤੇ ਬਸ ਇਸ ਤਰ੍ਹਾਂ ਸਮਾਂ ਲੰਘਦਾ ਜਾ ਰਿਹਾ ਤੇ ਜੋ ਪ੍ਰਿੰਸੀਪਲ ਸਾਹਿਬ ਦੇ ਨਾਮ ਦੇ ਉੱਪਰ ਆਲਰੇਡੀ ਆ ਪ੍ਰਿੰਸੀਪਲ ਹਰ ਪ੍ਰਿੰਸੀਪਲ ਫੋਟਬਾਲ ਟੂਰਨਾਮੈਂਟ ਹਰ ਸਾਲ ਰਵਾਇਆ ਜਾਂਦਾ ਬੜੇ ਲੰਬੇ ਸਮੇਂ ਤੋਂ ਮੇ ਤੋਂ ਪਹਿਲਾਂ ਬਹੁਤ ਉਚ ਸੀਜੀਤਾ ਇਸ ਕਲੱਬ ਨੂੰ ਨਿਰਣੇ ਲੰਬੇ ਸਮੇਂ ਤੋਂ ਚਲਾਇਆ ਪ੍ਰਧਾਨ ਰਹੇ ਨੇ ਤੇ ਮੇ ਤੋਂ ਪਹਿਲਾਂ ਸਰਦਾਰ ਰਵਿੰਦਰ ਸਿੰਘ ਜੀ ਬੈਂਸ ਇੰਜੀਨੀਅਰ ਇਨ ਚੀਫ ਲੰਬਾ ਸਮਾਂ ਉਹਨੇ ਕਲੱਬ ਦੀ ਬੋਰਡ ਐ ਚੇ ਤਰੀਕੇ ਨਾਲ ਸੇਵਾ ਕੀਤੀ ਐ ਇਸ ਤਰ੍ਹਾਂ ਸਰਦਾਰ ਜਨਾਯਾ ਸਿੰਘ ਜੀ ਵਾਲੰਟੀਅਰ ਅਰਜਨਾ ਬਾਰਟੀ ਉਹ ਵੀ ਇਸ ਕਲੱਬ ਦੇ ਹੋਰ ਬਹੁਤ ਬਹੁਤ ਵਧੀਆ ਸੀਜੀਤਾ ਇਸ ਕਲੱਬ ਦਾ ਲੰਬਾ ਸਮੇਂ ਤੋਂ ਇਸ ਵਾਰ ਇਸ ਟੂਰਨਾਮੈਂਟ ਜਿਹੜਾ ਤੁਸੀਂ ਇਸ ਵਾਰ ਦੇਖਿਆ ਇਹਨੂੰ 68 ਸਾਲ ਹੋ ਗਏ ਆ ਇਸ ਵਾਰ ਜੋ ਟੂਰਨਾਮੈਂਟ ਹੋਇਆ 61st ਆਲਰਡੀਆ ਪ੍ਰਿੰਸੀਪਲ ਪ੍ਰੈਜ਼ਿੰਗ ਪਟਵਾਲਾ ਟੂਰਨਾਮੈਂਟ ਜੋ ਕਰਵਾਇਆ ਗਿਆ ਜੋ ਕਿ 15 ਤੋਂ 22 ਫਰਵਰੀ 2024 ਦੀਆਂ ਡੇਟਾਂ ਸਨ ਤੇ ਇਹ ਇਹਦੇ ਵਿੱਚ ਇਸ ਟੂਰਨਾਮੈਂਟ ਦੇ ਵਿੱਚ ਇਹ ਤਿੰਨ categories ਚ ਹੁੰਦਾ ਟੂਰਨਾਮੈਂਟ ਇਹ ਲੰਬੇ ਸਮੇਂ ਤੋਂ ਤੇ ਜਿਹਦੇ ਵਿੱਚ ਅਕੈਡਮੀਜ਼ ਅੰਡਰ 17 ਤੇ ਪੰਜਾਬ ਦੇ ਮੋਸਟ ਆਫ ਕਾਲਜਸ ਤੇ ਜਿਹੜੀਆਂ ਕਲੱਬ ਲੈਵਲ ਦਾ ਹੁੰਦਾ ਹੈਗਾ ਇਹ ਲੀਗ ਸਿਸਟਮ ਹੁੰਦਾ ਲੀਗ ਕਮ ਨਾਕਆਊਟ ਇਹਦੇ ਵਿੱਚ ਪੂਰੇ ਇੰਡੀਆ ਤੋਂ ਪੂਰੇ ਭਾਰਤ ਤੋਂ ਜਿਹੜੀਆਂ ਟੀਮਾਂ ਉਹ ਦੂਸਰੀਆਂ ਸਟੇਟਾਂ ਤੋਂ ਵੀ ਆਉਂਦੀਆਂ ਤੇ ਬਾਕੀ ਸਾਡੀ ਐਗਜ਼ੈਕਟਿਵ ਸਾਡੇ ਜਿਹਨੇ ਐਗਜ਼ੈਕਟਿਵ ਦੇ ਮੈਂਬਰ ਨੇ ਕਾਲਜ ਦੀ ਮੈਨੇਜਮੈਂਟ ਹੈ ਸਾਡੇ ਇਲਾਕੇ ਦੇ ਦਰਸ਼ਕ ਜਿੰਨੇ ਵੀ ਸਾਡੇ ਪ੍ਰੈਸ ਰਿਪੋਰਟਰ ਵੀ ਨੇ ਸਾਰਿਆਂ ਦਾ ਬਹੁਤ ਵੱਡਾ ਇਹਦੇ ਵਿੱਚ ਸਹਿਯੋਗ ਹੁੰਦਾ ਤੇ ਇਹਨਾਂ ਸਾਰਿਆਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰੀ ਆਂ ਜੋ ਕਿ ਲੰਬੇ ਸਮੇਂ ਤੋਂ ਜੋ ਐਡਾ ਵੱਡਾ ਕਾਰਜ ਹੈ ਇਹ ਸਾਰਿਆਂ ਦੇ ਨਾਲ ਇਹਨਾਂ ਸਾਰੇ ਭਰਾਵਾਂ ਦਾ ਸਾਰੀਆਂ ਸਸਤਾਵਾਂ ਦਾ ਸਾਥ ਹੋਣ ਕਰਕੇ ਹਰ ਸਾਲ ਇਹ ਟੂਰਨਾਮੈਂਟ ਇਹ ਬੰਦੀਆਂ ਨੂੰ ਸ਼ੁਰੂ ਹੋ ਗਿਆ ਐ ਸੰਗਾ ਸਾਹਿਬ ਜਿਵੇਂ ਮਾਲਪੁਰ ਨਵ ਫੁੱਟਬਾਲ ਦੀ ਨਸੀ ਕਿਹਾ ਜਾਂਦਾ ਜਿਵੇਂ ਤੁਸੀਂ ਦੱਸਿਆ ਜਨਰਸੀ ਹੋਰਾਂ ਦਾ ਨਾਮ ਲਿਆ ਬਹੁਤ ਸਾਰੇ ਜਿਨ੍ਹਾਂ ਗੁਰਦੇਵ ਸਿੰਘ ਗਿਲਹੋਰੀ ਅਜਨਵਾਲੀ ਵੀ ਹੋਏ ਆ ਕਿ ਉਹ ਇਸੇ ਇਲਾਕੇ ਦੇ ਹੋਇਆ ਤੇ ਸਾਡੇ ਇਲਾਕੇ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪਲੇਅਰ ਆ ਜਿਹੜੇ ਫੁੱਟਬਾਲ ਤਾਂ ਖੇਡਣਾ ਚਾਹੁੰਦੇ ਆ ਉਹਨਾਂ ਦੀ ਚੰਗੀ ਖੇਡ ਹੈ ਬਟ ਕਿਤੇ ਨਾ ਕਿਤੇ ਜ਼ਰੂਰੀ ਜੜੀਆਂ ਲੋੜਾਂ ਹੈਗੀਆਂ ਉਹਨਾਂ ਕਰਕੇ ਉਹ ਸਕਸੈਸ ਨਹੀਂ ਹੋ ਰਿਹਾ ਤੁਹਾਡੇ ਕਲੱਬ ਬਨੋ ਉਹਨਾਂ ਨੂੰ ਜਥਾ ਜੋਗ ਸਹਾਇਤਾ ਕੀਤੀ ਜਾਂਦੀ ਆ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਚੋਣ ਕਰਦੇ ਹੋ ਕਿ ਉਹ ਜਿਹੜਾ ਲੜਕਾ ਹੈ ਜਾਂ ਲੜਕੀ ਹੈ ਇਹ ਖੇਡਣਾ ਚਾਹੁੰਦੀ ਹੈ ਇਹਨੂੰ ਆ ਚੀਜ਼ ਦੀ ਜ਼ਰੂਰਤ ਆ ਤੁਹਾਡਾ ਕਲੱਬ ਕਿਨੇ ਇੱਕ ਬੱਚੇ ਨੂੰ ਇਹ ਚੀਜ਼ ਸੂਟ ਦੇ ਚੁੱਕਾ ਦੇਖੋ ਟਾਈਮ ਟੂ ਟਾਈਮ ਜਿਸ ਤਰ੍ਹਾਂ ਸਕੂਲ ਦੇ ਵਿੱਚ ਵੀ ਤਿੰਨ ਤਰ੍ਹਾਂ ਦੇ ਥਰੀ ਕੈਟਾਗਰੀ ਦੇ ਵਿੱਚ ਜੋ ਕਿ ਅਕੈਡਮੀ ਚੱਲ ਰਹੀਆਂ ਜਿਹੜਾ ਤੁਸੀਂ ਕੁਐਸਚਨ ਕੀਤਾ ਉਹਦਾ ਇੱਕ ਆਨਸਰ ਤਾਂ ਇਹ ਹੈਗਾ ਕਿ ਤਿੰਨ ਅਕੈਡਮੀ ਚੱਲ ਰਹੀਆਂ ਉੱਥੇ ਬੱਚਿਆਂ ਨੂੰ ਪੂਰਾ ਸਹੂਲਤਾਂ ਦਿੱਤੀਆਂ ਗਈਆਂ ਕੋਈ ਸਰਕਾਰ ਵੱਲੋਂ ਵੀ ਕੋਚਸ ਨੇ ਤੇ ਗ੍ਰਾਊਂਡਾਂ ਸਕੂਲ ਵੱਲੋਂ ਹੋਸਟਲ ਦਾ ਹੈ ਸਾਰਾ ਮੁਹੱਈਆ ਕਰਵਾਇਆ ਗਿਆ ਇਸੇ ਤਰ੍ਹਾਂ ਕਾਲਜ ਦੇ ਵਿੱਚ ਵੀ ਕਾਲਜ ਦਾ ਦਾ ਟੀਮ ਹੈ ਹੀ ਹੈ ਕਾਲਜ ਦੇ ਵਿੱਚ ਵੀ ਨਾ ਇੱਕ ਪਲੱਸ 1 ਪਲੱਸ 2 ਦਾ ਜਿਹੜੇ ਬੱਚੇ ਹੈਗੇ ਆ ਉਹ ਕਲੱਬ ਵੱਲੋਂ ਵੀ ਔਰ ਭਾਜੀ ਪ੍ਰਿੰਸੀਪਲ ਆਪਣੇ ਸਪੋਰਟਿੰਗ ਕਲੱਬ ਵੱਲੋਂ ਵੀ ਉੱਡੜੀ ਅਕੈਡਮੀ ਆ ਸਥਾਪਿਤ ਕੀਤੀ ਗਈ ਆ ਇਸੇ ਤਰ੍ਹਾਂ ਆਪਣੇ ਇਲਾਕੇ ਦੇ ਵਿੱਚ ਨਾਲੇ ਪਿੰਡ ਹੈਗਾ ਬਾੜੀਆਂ ਤਲਾਂ ਦੇ ਵਿੱਚ ਇੱਕ ਪ੍ਰਿੰਸੀਪਲ ਸਾਹਿਬ ਦੇ ਨਾਂ ਤੇ ਅਕੈਡਮੀ ਚੱਲ ਰਹੀ ਆ ਉੱਥੇ ਵੀ 30 40 ਬੱਚੇ ਹਰ ਰੋਜ਼ ਪ੍ਰੈਕਟਿਸ ਕਰਦੇ ਆ ਇਸੇ ਤਰ੍ਹਾਂ ਸਾਡੇ ਪਿੰਡ ਵੀ ਲੰਗੇਰੀ ਦੇ ਵਿੱਚ ਵੀ ਪ੍ਰਿੰਸੀਪਲ ਸਾਹਿਬ ਦੇ ਨਾਂ ਤੇ ਬੱਚੇ ਘੱਟੋ ਘੱਟ 25 30 ਬੱਚੇ ਉੱਥੇ ਵੀ ਪ੍ਰੈਕਟਿਸ ਕਰਦੇ ਆ ਉਹ ਹੁੰਦਾ ਜਦੋਂ ਬੱਚੇ ਦੇ ਪੀਪਰ ਹੁੰਦੇ ਆ ਉਦੋਂ ਜ਼ਰੂਰ ਬ੍ਰੇਕ ਹੁੰਦੀ ਹੈਗੀ ਆ ਤੇ ਬਾਕੀ ਸਾਰਾ ਸਾਲ ਘੰਟੀ ਤੋਂ ਬੱਚੇ ਪ੍ਰੈਕਟਿਸ ਕਰਦੇ ਆ ਔਰ ਜਿਹੜੇ ਬੱਚੇ ਉਥੋਂ ਨਿਕਲਦੇ ਆ ਫਿਰ ਸਕੂਲ ਵੱਡੇ ਸਕੂਲ ਚ ਆਉਂਦੇ ਆ ਕਾਲਜ ਆ ਜਾਂਦੇ ਆ ਤੇ ਕਾਲਜ ਤੋਂ ਬਾਅਦ ਉਹੀ ਬੱਚੇ ਜਿਹੜੇ ਹੈਗੇ ਅੱਜਕੱਲ ਕਲੱਬਾਂ ਚ ਜਾਂਦੇ ਨੇ ਹੁਣ ਵੀ ਇਸ ਟਾਈਮ ਵੀ ਆਪਣੇ ਇਲਾਕੇ ਦੇ ਬਹੁਤ ਸਾਰੇ ਬੱਚੇ ਜਿਹੜੇ ਬੰਬੇ, ਕਲਕੱਤਾ, ਬੈਂਗਲੌਰ ਜਾਂ ਜਿਹੜੀਆਂ ਦਿੱਲੀ ਦੀਆਂ ਕਲੱਬਾਂ ਹੈਗੀਆਂ ਦੇ ਵਿੱਚ ਦੇਫਰ ਕਲੱਬਾਂ ਦੇ ਵਿੱਚ ਜਿਹੜੇ ਬੱਚੇ ਉਹ ਇਥੋਂ ਫਿਰ ਇਥੋਂ ਨਿਕਲ ਕੇ ਜਾਂਦੇ ਆ ਜਾਂ ਇਹ ਟੂਰਨਾਮੈਂਟ ਦੇ ਮਕਸਦ ਦੇ ਵਿੱਚ ਵੀ ਹੈਗਾ ਕਿ ਜਦੋਂ ਇਹ ਟੂਰਨਾਮੈਂਟ ਕਰਵਾਇਆ ਜਾਂਦਾ ਪੂਰੇ ਇੰਡੀਆ ਭਾਰਤ ਉਹ ਪੂਰੇ ਇੰਡੀਆ ਲੈਵਲ ਤੋਂ ਜਿਹੜੀਆਂ ਟੀਮਾਂ ਆਉਂਦੀਆਂ ਉਹਨਾਂ ਦੇ ਨਾਲ ਜਿਹੜੇ ਕੋਚੇ ਸਹਿਬਾਂ ਜਾਂ ਪਲੇਅਰ ਵੀ ਆਉਂਦੇ ਉਹ ਇੱਥੇ ਦੇ ਬੱਚਿਆਂ ਨੂੰ ਜਰੂਰ ਪੌਚ ਕਰਦੇ ਆ ਚਾਹੇ ਉਹ ਸਕੂਲ ਦੇ ਹੁੰਦੇ ਆ ਜਾਂ ਅਕੈਡਮੀਜ਼ ਦੇ ਹੁੰਦੇ ਆ ਉਹਨਾਂ ਬੱਚਿਆਂ ਨੂੰ ਅੱਗੇ ਜਾਣ ਦੇ ਚਾਂਸਸ ਮਿਲ ਜਾਂਦੇ ਸਰ ਤੁਹਾਡੇ ਕਲੱਬ ਵੱਲੋਂ ਕੋਈ ਬੱਚੇ ਐਡਾਪਟ ਕੀਤੇ ਆ ਜਿਹੜੇ ਤੁਹਾਡੇ ਨਿੱਜੀ ਕਲੱਬ ਜਿਹਦਾ ਪ੍ਰਿੰਸੀਪਲ ਹਰਪ੍ਰਿੰਸ ਸਿੰਘ ਸਪੋਰਟਿੰਗ ਕਲੱਬ ਹੈ ਉਹਦੇ ਵੱਲੋਂ ਕੋਈ ਬੱਚੇ ਐਡਾਪਟ ਕੀਤੇ ਹੋਣ ਜਿਹੜੇ ਇਸ ਵੇਲੇ ਕਲੱਬ ਦੇ ਵਿੱਚ ਖੇਡਦੇ ਆ ਜਾਂ ਕਿਸੇ ਹੋਰ ਬਾਹਰ ਜਾ ਕੇ ਖੇਡਦੇ ਆ ਬਿਲਕੁਲ ਬਿਲਕੁਲ ਦੇਖੋ ਜਿੰਨੇ ਵੀ ਚਾਹੇ ਵੀ ਡਿਵੀਜ਼ਨ ਦੇ ਲੀਗ ਦੇ ਜਿੰਨੇ ਮੈਚਸ ਹੁੰਦੇ ਆ ਉਹਦੇ ਵਿੱਚ ਪ੍ਰਿੰਸੀ ਉਹ ਖੇਡਦੀ ਹੈਗੀ ਆ ਜਿਹੜੇ ਬੱਚੇ ਸਾਡੇ ਕੋਲ ਪਲੱਸ 1 ਪਲੱਸ 2 ਦੇ ਰੱਖੇ ਹੋਏ ਆ ਪਲੱਸ ਉਹਨਾਂ ਦੇ ਵਿੱਚ ਜਿਹੜੇ ਕਾਲਜ ਦੇ ਬੱਚਿਆਂ ਨਾਲ ਮਿਕਸ ਕਰਕੇ ਇਹ ਇਹ ਪੂਰੇ ਦੋਨੋਂ ਸਵੀਟਨ ਜਿਹੜੇ ਹੈਗੇ ਹਨ ਇਹ ਜਾ ਕੇ ਸਾਡੀ ਕਲਾਬਾਂ ਉਹਦੇ ਵਿੱਚ ਚੰਗੇ ਰਿਜ਼ਲਟ ਦੇ ਰਹੀ ਹੈ ਔਰ ਇਹਨਾਂ ਬੱਚਿਆਂ ਨੂੰ ਉੱਥੇ ਆਪਣਾ ਜੋ ਵੀ ਇਹਨਾਂ ਦਾ ਹੈਗਾ ਇਹਨਾਂ ਨੂੰ ਸ਼ੋ ਕਰਦਾ ਪੂਰਾ ਮੌਕਾ ਮਿਲਦਾ ਤੇ ਉਹ ਉਹਦੇ ਵਿੱਚੋਂ ਬੱਚੇ ਫਿਰ ਅੱਗੇ ਸ਼ਾਇੰਗ ਹੋ ਕੇ ਹੋਰ ਕਲਾਬਾਂ ਦੇ ਵਿੱਚ ਵੀ ਜਾਂਦੇ ਸੰਘਾ ਸਰ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕਲੱਬ ਦੀ ਕੋਈ ਹੋਰ ਪਲਾਨਿੰਗ ਜਿਹੜੀ ਆ ਫੁੱਟਬਾਲ ਨੂੰ ਪਰਖੁੱਲਤ ਕਰਨ ਲਈ ਕਿਹੋ ਜਿਹੀ ਕੋਈ ਪਲਾਨਿੰਗ ਜਿਹੜੀ ਆ ਕਿ ਕਿ ਬਈ ਤੁਹਾਡੇ ਆਉਣ ਵਾਲੀ ਪੀੜ੍ਹੀ ਲਈ ਇਸੇ ਤਰ੍ਹਾਂ ਜਿਹੜੀ ਬੁਲਾਣੇ ਦੀ ਇਸ ਤਰ੍ਹਾਂ ਹੈ ਜਿਵੇਂ ਜਿਸ ਤਰ੍ਹਾਂ ਤੁਸੀਂ ਇਸ ਵਾਰ ਨੋਟਿਸ ਲਿਆ ਹੋਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜੀਆਂ achhiyan company ਹੈਗੀਆਂ ਉਹ ਇਸ ਕਲੱਬ ਦੇ ਨਾਲ ਜੋੜਨ ਜਿਸ ਤਰ੍ਹਾਂ ਇਸ ਵਾਰ ਵੀ ਟਾਟਾ ਦੇ ਨਾਲ ਸਾਡੀ ਗੱਲ ਹੋਈ ਸੀ ਟਾਟਾ ਦੀ ਜਿਹੜਾ ਤੁਹਾਨੂੰ ਪਤਾ ਬਈ ਫੁੱਟਬਾਲ ਦੇ ਵਿੱਚ ਟਾਟਾ ਦਾ ਬਹੁਤ ਵੱਡਾ ਯੋਗਦਾਨ ਹੈ ਜਮਸ਼ੇਦ ਜਮਸ਼ੇਦਪੁਰ ਦੇ ਵਿੱਚ ਹੈ ਉਹਨਾਂ ਦੇ ਆਪਣੇ ਉਹਨਾਂ ਨੇ ਕੋਚਸ ਰੱਖੇ ਹੋਏ ਅਕੈਡਮੀ ਚੱਲ ਰਹੀ ਆ ਬਹੁਤ ਵੱਡੇ ਪੱਧਰ ਤੇ ਫੁੱਟਬਾਲ ਦੇ ਉੱਪਰ ਉਹ ਕੰਮ ਕਰ ਰਹੇ ਆ ਉਹਨਾਂ ਦੇ ਨੁਮਾਇंदे ਓਪਨਿੰਗ ਸੈਰੇਮਨੀ ਦੇ ਉੱਪਰ ਆਏ ਸਨ ਉਹਨਾਂ ਨੇ ਕਲੱਬ ਨੂੰ ਇਮਦਾਦ ਵੀ ਕਾਫੀ ਮੋਟੀ ਮਦਦਗੀ ਕੀਤੀ ਹੈ ਤੇ ਮਾਲੀ ਮਦਦ ਕੀਤੀ ਹੈ ਉਹਨਾਂ ਦੇ ਅਸੀਂ ਸ਼ੁਕਰਗੁਜ਼ਾਰ ਵੀ ਬਹੁਤ ਆ ਤੇ ਪਲੱਸ ਉਹਨਾਂ ਦੇ ਨਾਲ ਸਭ ਜੋ ਸਾਡੀਆਂ ਡਿਸਕਸ਼ਨ ਹੋਈਆਂ ਬੱਚਿਆਂ ਬਾਰੇ ਉੱਥੇ ਦੀ ਅਕੈਡਮੀ ਬਾਰੇ ਇੱਥੇ ਦੇ ਕੋਚ ਸਹਿਬਾਨ ਬਾਰੇ ਉਹ ਸਾਡੀਆਂ ਕਾਫੀ ਇਹਨੂੰ ਫਿਊਚਰ ਲਈ ਅਚੀਆ ਪਲਾਨਿੰਗ ਉਹ ਸਾਨੂੰ ਦੇ ਰਹੇ ਆ ਉਧਰੋਂ ਵੀ ਤੇ ਅਸੀਂ ਉਹਦੇ ਨਾਲ ਉਹਦੇ ਬਾਰੇ ਡਿਸਕਸ ਕਰ ਰਹੇ ਚਾਹੇ ਸਾਡੇ ਬੱਚੇ ਨੇ ਤੇ ਸਾਡੇ ਕੋਚੇ ਸਾਹਿਬਾਨ ਨੇ ਕਿਉਂਕਿ ਉਹਨਾਂ ਦੇ ਕੋਲ ਬਹੁਤ ਫੋਰਨ ਫੋਰਨ ਤੋਂ ਵੀ ਕੋਚੇਜ਼ ਨੇ ਤੇ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਟੈਕਨੀਕ ਫੁੱਟਬਾਲ ਦੇ ਵਿੱਚ ਵੀ ਕਾਫੀ ਨਵੀਆਂ ਟੈਕਨੀਕਸ ਆ ਰਹੀਆਂ ਤੇ ਉਹ ਉਹ ਇਦਾਂ ਦੀਆਂ ਕੰਪਨੀ ਨਾਲ ਮਿਲ ਕੇ ਸਾਡੇ ਅਕੈਡਮੀ ਚੱਲ ਰਹੀ ਆ ਚਾਹੇ ਸਾਡੇ ਕਾਲਜ ਦੇ ਬੱਚੇ ਨੇ ਉਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਸੰਗਤ ਸਾਹਿਬ ਐਸਵੇਲੇ ਨਸ਼ਿਆਂ ਦਾ ਦੌਰ ਬਹੁਤ ਜ਼ਿਆਦਾ ਹੈ ਸਾਡੀ ਜਿਹੜੀ ਨੌਜਵਾਨੀ ਨਸ਼ਿਆਂ ਵੱਲ ਦਸਤੋਰ ਰਹੀ ਹੈ ਤੁਸੀਂ ਉਹ ਨੌਜਵਾਨਾਂ ਨੂੰ ਜਿਹੜੇ ਫੁੱਟਬਾਲੀ ਉਹਨਾਂ ਦੇ ਫੁੱਟਬਾਲ ਨੂੰ ਲੈ ਕੇ ਕੀ ਸੰਦੇਸ਼ ਚਾਹਣਾ ਚਾਹੁੰਦੇ ਹੋ ਜਿਹੜੇ ਸਾਡੇ ਨੌਜਵਾਨ ਪੀੜੀ ਹੈ ਕੋ ਅਜਨਵਤ ਸਾਹਿਬ ਇਹ ਜਿਹੜੇ ਜਿਹੜੀ ਗੇਮਸ ਹੈਗੀ ਹੈ ਨਾ ਜਿਹੜਾ ਬੱਚਾ ਗੇਮਸ ਦੇ ਵਿੱਚ ਪੈਂਦਾ ਉਹ ਬੱਚਾ ਨੇਚਰਲੀ ਹੈ ਉਹਦੇ ਕੋਈ ਇਸ ਪਾਸੇ ਨੂੰ ਜਾਣ ਦਾ ਪਹਿਲੀ ਗੱਲ ਤਾਂ ਟਾਈਮ ਹੀ ਨਹੀਂ ਹੁੰਦਾ ਦੂਸਰਾ ਵੀ ਉਹਨੂੰ ਇਹ ਵੀ ਪਤਾ ਹੁੰਦਾ ਵੀ ਜੇ ਮੈਂ ਇਸ ਵਾਸਤੇ ਨੂੰ ਜਾਣਾ ਤਾਂ ਫਿਰ ਮੈਂ ਗੇਮ ਨਹੀਂ ਕਰ ਸਕਦਾ ਜਿਹਨੂੰ ਆਪਾਂ ਕਹਿੰਦੇ ਆਪਾਂ ਜਿਹੜੀਆਂ ਗੇਮਸ ਐਕਚੁਅਲੀ ਹੈਗ ਇਹ ਕਰਾਉਂਦੇ ਇਸ ਕਰਕੇ ਆ ਵੀ ਬੱਚਾ ਜਿਹੜਾ ਆ ਮਾੜੀ ਹਾਲਤਾਂ ਤੋਂ ਨਸ਼ਿਆਂ ਤੋਂ ਦੂਰ ਰਹੇ ਜਿਹੜਾ ਬੱਚਾ ਦੋ ਟੈਂਪਰੇਟਸ ਕਰਦਾ ਹੋਸਟਲ ਦੇ ਵਿੱਚ ਰਹਿੰਦਾ ਆ ਤੇ ਉਹ ਬੱਚਾ ਇਹਨਾਂ ਚੀਜ਼ਾਂ ਤੋਂ ਨੇਚਰਲੀ ਐ ਉਹ ਬਚਿਆ ਰਹਿੰਦਾ ਨਾ ਉਹਦਰ ਨੂੰ ਜਾਂਦਾ ਨਾ ਉਹਦਾ ਉਹਦਰ ਧਿਆਨ ਜਾਂਦਾ ਤੇ ਇਸ ਕਰਕੇ ਇਹ ਜਿਹੜੇ ਸਪੋਰਟਸ ਦੇ ਫੰਕਸ਼ਨ ਏਡੇ ਵੱਡੇ ਟੂਰਨਾਮੈਂਟ ਜਾਂ ਛੋਟੇ ਟੂਰਨਾਮੈਂਟ ਅਲਾਕਿਆਂ ਦੇ ਵਿੱਚ ਸਾਡੇ ਆਪਣੇ ਇਲਾਕੇ ਦੇ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਟੂਰਨਾਮੈਂਟ ਜਾਂਦੇ ਆ ਠੀਕ ਹੈ ਉਹ ਵਿਲੇਜ ਲੈਵਲ ਦੇ ਹੁੰਦੇ ਆ ਆਰਗਨਿਕਲ ਲੈਵਲ ਦਾ ਹੁੰਦਾ ਤੇ ਲੇਕਿਨ ਇਹ ਸਾਰਿਆਂ ਦਾ ਇਹ ਪਿੱਛੇ ਮਕਸਦ ਇੱਕੋ ਹੀ ਹੁੰਦਾ ਵੀ ਜਿਹੜੇ ਬੱਚੇ ਆ ਚੰਗੀਆਂ ਆਦਤਾਂ ਸਿੱਖਣ ਸਪੋਰਟਸ ਦੇ ਨਾਲ ਜੁੜਨ ਤਾਂ ਨਸ਼ਿਆਂ ਤੋਂ ਦੂਰ ਰਹਿਣ ਆ ਸੰਗਰ ਸਾਹਿਬ ਹੋਰ ਕੋਈ ਗੱਲ ਜਿਹੜੀ ਅਸੀਂ ਇਸ ਗੋਤਕੂ ਦੇ ਦੌਰਾਨ ਤੁਹਾਡੇ ਨਾਲ ਕਰਨੀ ਰਹਿ ਗਈ ਫੁੱਟਬਾਲ ਦੇ ਰਿਗਾਰਡਿੰਗ ਜਾਂ ਤੁਹਾਡੇ ਕੀਤੇ ਹੋਏ ਕਾਰਜਾਂ ਤੋਂ ਬਿਨਾ ਉਹ ਜਿਹੜੀ ਗੱਲ ਤੁਸੀਂ ਸਾਡੇ ਦਰਸ਼ਕਾਂ ਨੂੰ ਜੁੜ ਬਸ ਬਸ ਇਹੀ ਇਹੀ ਤਾਂ ਆਪਣੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਆ ਉਹ ਸਾਰਿਆਂ ਨੂੰ ਕਹਿੰਦੇ ਵਾਦ ਵਾਦ ਇਸ ਕਲੱਬ ਦੇ ਨਾਲ ਜੁੜੋ ਕਾਲਜ ਦੀ ਮੈਨੇਜਮੈਂਟ ਦਾ ਬਹੁਤ ਬਹੁਤ ਸਾਡਾ ਵੱਡਾ ਸਾਥ ਹੈ ਸੰਤ ਮਹਾਰਾਜ ਮਹਾਰਾਜ ਕਾਰਟਰ ਵਾਲੇ ਉਹਨਾਂ ਦਾ ਬਹੁਤ ਵੱਡਾ ਹੱਥ ਹੈ ਐਵਰੀ ਟਾਈਮ ਔਰ ਉਹ ਆਉਂਦੇ ਨੇ ਅਸ਼ੀਰਵਾਦ ਦਿੰਦੇ ਨੇ ਔਰ ਸ਼ੁਰੂਆਤ ਕਰਾਉਂਦੇ ਨੇ ਇਸੇ ਕਰਕੇ ਮਹਾਰਾਜ ਅਰਦਾਸ ਦੇ ਸਰਕਾਰ ਤੇ ਇਹ ਜਿਹੜਾ ਟੂਰਨਾਮੈਂਟ ਹੈ ਉਹ ਹਰ ਸਾਲ ਗੁਰਦਿਆਂ ਨੂੰ ਚਾਹੁੰਦਾ ਸਾਰਿਆਂ ਨੂੰ ਬਜੀ ਕੋ ਬੇਨਤੀ ਹੈ ਇਸ ਕਲੱਬ ਦੇ ਨਾਲ ਵੱਧ ਤੋਂ ਵੱਧ ਜੁੜੋ ਤੇ ਇਸ ਕਲੱਬ ਨੂੰ ਜੋ ਵੀ ਕਿਸੇ ਤਰ੍ਹਾਂ ਦੀ ਵੀ ਮਦਦ ਤੁਸੀਂ ਆਪਣੇ ਤੌਰ ਤੇ ਦੇ ਸਕਦੇ ਆ ਜਰੂਰ ਕਰੋ ਔਰ ਅਸੀਂ ਹਮੇਸ਼ਾ ਲਈ ਕੋਈ ਵਧੀਆ ਤੋਂ ਵਧੀਆ ਕੋਸ਼ਿਸ਼ ਕਰਾਂਗੇ ਜੋ ਕਿ ਇਸ ਸਾਡੇ ਇਲਾਕੇ ਨੂੰ ਸਾਡੇ ਪੰਜਾਬ ਨੂੰ ਸਾਡੇ ਇੰਡੀਆ ਨੂੰ ਇਥੋਂ ਕਲੱਬ ਤੋਂ ਅੱਛੇ ਤੋਂ ਅੱਛੇ ਖਿਡਾਰੀ ਯਾਨੀ ਵੱਡੀਆਂ ਕਲੱਬਾਂ ਨੂੰ ਮਿਲਣ ਤੇ ਉਹਦਾ ਅੱਛਾ ਵਧੀਆ ਭਵਿੱਖ ਬਣਿਆ ਬਹੁਤ ਬਹੁਤ ਧੰਨਵਾਦ ਸੋ ਦੋਸਤੋ ਇਹ ਸੰਸਰਦਾਰ ਕਲਵੰਤ ਸਿੰਘ ਸੰਘਾ ਪ੍ਰਵਾਸੀ ਭਾਰਤੀ ਜਿਹੜੀ ਲਾਗਲੇ ਪਿੰਡ ਲਗੀਰੀ ਦੇ ਰਹਿਣ ਵਾਲੇ ਜਿਨ੍ਹਾਂ ਨੇ ਦੱਸਿਆ ਜਿਵੇਂ ਅਸੀਂ ਅਕਸਰ ਗੱਲ ਕਰਦੇ ਹਾਂ ਕਿ ਪ੍ਰਵਾਸੀਆਂ ਦਾ ਮਿੱਟੀ ਦਾ ਮੂਹ ਆਪਣੇ ਪਿੰਡ ਦਾ ਮੂਹ ਇਹ ਦੱਸਿਆ ਵੀ ਪਿਛਲੇ ਕਾਫੀ ਸਾਲਾਂ ਤੋਂ ਬਦੇਸ਼ੀ ਧਰਤੀ ਤੇ ਰਹਿੰਦੇ ਫਿਰ ਵੀ ਹਰ ਸਾਲ ਆ ਕੇ ਤੇ ਫੁੱਟਬਾਲ ਕਰਾਉਂਦੇ ਆ ਆਪਣੀ ਜਿਹੜੀ ਜਨਰੇਸ਼ਨ ਆ ਉਹਦੀ ਚਿੰਤਾ ਕਰਦੇ ਆ ਚਿੰਤਨ ਕਰਦੇ ਤੇ ਨਾਲ ਦੀ ਨਾਲ ਸਮਾਧਾਨ ਵੀ ਕਰਦੇ ਆ ਉਹਨਾਂ ਨੂੰ ਰੱਖਦੇ ਆ ਫੁੱਟਬਾਲ ਸੰਧੀ ਉਹਨਾਂ ਨੇ ਵਿਸਥਾਰ ਦੇ ਨਾਲ ਦੱਸੀ ਨਾਲ ਹੀ ਉਹਨਾਂ ਵੱਲੋਂ ਕੀਤੇ ਜਾ ਰਹੇ ਕਾਰਜ ਫੁੱਟਬਾਲ ਟੂਰਨਾਮੈਂਟ ਸਬਧੀ ਵੀ ਵਿਸਥਾਰ ਦੇ ਨਾਲ ਦੱਸਿਆ ਤੇ ਆਉਣ ਵਾਲੇ ਭਵਿੱਖ ਬਾਰੇ ਵੀ ਦੱਸਿਆ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ